ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਆਪਾਂ ਕਬੂਤਰਾਂ ਦੀਆਂ ਚਿੱਠੀਆਂ ਦੇ ਬਾਰੇ ਗੱਲਬਾਤ ਕਰਾਂਗੇ, ਠੀਕ ਹੈ। ਉਹ ਚਿੱਠੀਆਂ ਬਾਰੇ ਨਹੀਂ ਕਿ ਜਿਹੜੇ ਕਬੂਤਰ ਰਾਜੇ ਮਹਾਰਾਜੇ ਦੇ ਟਾਈਮ ਦੇ ਵਿੱਚ ਚਿੱਠੀਆਂ ਲੈ ਕੇ ਆਉਂਦੇ ਸੀ ਜਾਂ ਹੈ ਨਾ ਰਾਜੇ ਭੇਜਦੇ ਸੀ, ਇੱਧਰ ਉੱਧਰ ਸੁਨੇਹੇ ਭੇਜਦੇ ਸੀਗੇ, ਉਹ ਚਿੱਠੀਆਂ ਦੀ ਗੱਲਬਾਤ ਨਹੀਂ ਆਪਾਂ ਕਰਨ ਲੱਗੇ। ਅੱਜ ਗੱਲਬਾਤ ਕਰਾਂਗੇ ਕਬੂਤਰਾਂ ਦੀਆਂ ਆਪਣੀਆਂ ਚਿੱਠੀਆਂ ਬਾਰੇ, ਠੀਕ ਹੈ, ਜੋ ਕਬੂਤਰਾਂ ਨੂੰ ਪਰਮਾਤਮਾ ਵੱਲੋਂ ਚਿੱਠੀਆਂ ਪਾਈਆਂ ਜਾਂਦੀਆਂ ਆ। ਸਹੀ ਆ, ਇਨਸਾਨ ਨੂੰ ਵੀ ਪਾਈਆਂ ਜਾਂਦੀਆਂ ਆ, ਅਤੇ ਪਰ ਇਨਸਾਨ ਆ ਜਿਹੜਾ ਉਹ ਪੜ੍ਹਦਾ ਨਹੀਂ ਗਾ। ਫਿਰ ਉਹ ਇੱਕਦਮ ਹੀ ਕਹਿੰਦਾ ਕਿ ਪਰਮਾਤਮਾ ਤੂੰ ਮੈਨੂੰ ਬੜੀ ਛੇਤੀ ਕੋਲ ਬੁਲਾ ਲਿਆ, ਦੱਸਿਆ ਵੀ ਨਹੀਂ, ਹੈ ਨਾ। ਅਤੇ ਪਰਮਾਤਮਾ ਕਹਿੰਦਾ ਤੈਨੂੰ ਚਿੱਠੀਆਂ ਪਾਈਆਂ ਸੀਗੀਆਂ ਕਿ ਸਭ ਤੋਂ ਪਹਿਲਾਂ ਤੇਰੇ ਵਾਲ ਚਿੱਟੇ ਹੋਏ, ਤੂੰ ਕਲਰ ਕਰ ਲਿਆ। ਉਸ ਤੋਂ ਬਾਅਦ ਤੇਰੀ ਨਜ਼ਰ ਕਮਜ਼ੋਰ ਹੋਈ ਅਤੇ ਤੂੰ ਐਨਕ ਲਗਾ ਲਈ, ਤੇਰੇ ਦੰਦ ਟੁੱਟੇ ਅਤੇ ਤੂੰ ਨਕਲੀ ਲਗਵਾ ਲਏ। ਇਹ ਸਾਰੀਆਂ ਚਿੱਠੀਆਂ ਹੀ ਸੀਗੀਆਂ, ਠੀਕ ਹੈ ਨਾ। ਅਤੇ ਉਹ ਪਰਮਾਤਮਾ ਕਹਿੰਦਾ ਮੈਂ ਤਾਂ ਚਿੱਠੀਆਂ ਤੈਨੂੰ ਪਾਈਆਂ ਸੀਗੀਆਂ ਪਰ ਤੂੰ ਪੜ੍ਹੀਆਂ ਨਹੀਂ, ਸਹੀ ਨਾ। ਇਸੇ ਤਰ੍ਹਾਂ ਹੀ ਕਬੂਤਰਾਂ ਨੂੰ ਚਿੱਠੀਆਂ ਪੈਂਦੀਆਂ ਪਰਮਾਤਮਾ ਦੀਆਂ, ਉਹ ਕਿਹੜੀਆਂ ਚਿੱਠੀਆਂ ਨੇ ਅਤੇ ਉਹ ਕਬੂਤਰਾਂ ਨੇ ਨਹੀਂ ਗੀਆਂ ਪੜ੍ਹਨੀਆਂ, ਉਹ ਸਾਨੂੰ ਪੜ੍ਹਨੀਆਂ ਪੈਣੀਆਂ, ਠੀਕ ਹੈ, ਕਿਉਂਕਿ ਆਪਾਂ ਇਹਨਾਂ ਨੂੰ ਪੜ੍ਹਨੇ ਪਾਇਆ ਹੀ ਨਹੀਂ, ਇਹਨਾਂ ਨੂੰ ਆਪਾਂ ਕਿਸੇ ਸਕੂਲ ਦੇ ਵਿੱਚ ਪਾਇਆ ਹੀ ਨਹੀਂ। ਜੇਕਰ ਇਹ ਆਜ਼ਾਦ ਹੁੰਦੇ ਤਾਂ ਇਹ ਕਹਿਣ ਦਾ ਭਾਵ ਹੈ ਕਿ ਸਕੂਲ ਦੇ ਵਿੱਚ ਹੁੰਦੇ, ਠੀਕ ਹੈ ਨਾ, ਉੱਥੇ ਆਪਣੀ ਪੜ੍ਹਾਈ ਲਿਖਾਈ ਕਰਦੇ, ਜ਼ਿੰਦਗੀ ਦਾ ਤਜਰਬਾ ਸਿੱਖਦੇ। ਪਰ ਇਹ ਸਾਡੇ ਮੁਤਾਬਕ ਹੀ ਚੱਲਦੇ ਆ, ਅੰਦਰ ਬਾਹਰ ਬਸ ਉਡਾ ਲਿਆ, ਸਾਡੇ ਮੁਤਾਬਕ ਇਹਨਾਂ ਨੇ ਦਾਣਾ ਖਾਣਾ, ਜੋ ਪਾ ਤਾ ਉਹ ਖਾਣਾ ਪੈਣਾ, ਠੀਕ ਹੈ ਨਾ। ਅਤੇ ਇਹ ਫਿਰ ਇਹਨਾਂ ਦੇ ਹਿੱਸੇ ਦੀਆਂ ਚਿੱਠੀਆਂ ਜਿਹੜੀਆਂ ਉਹ ਸਾਨੂੰ ਪੜ੍ਹਨੀਆਂ ਪੈਣਗੀਆਂ। ਜੇਕਰ ਭਰਾਵੋ ਕਿ ਕਬੂਤਰਾਂ ਦੇ ਮੂੰਹ ਦੇ ਵਿੱਚ ਇੱਕ ਜ਼ਹਿਰਵਾਦ ਹੁੰਦਾ ਹੈ ਨਾ, ਜਿਹਨੂੰ ਆਪਾਂ ਕੈਂਕਰ ਕਹਿ ਦਿੰਦੇ ਹਾਂ, ਛਾਲੇ ਹੋ ਜਾਂਦੇ ਮੂੰਹ ਦੇ ਵਿੱਚ, ਉਹ ਕੀ ਕਾਰਨ ਆ, ਕਿਉਂ ਹੁੰਦੇ ਆ, ਠੀਕ ਹੈ, ਅੱਖਾਂ ਖਰਾਬ ਕਿਉਂ ਹੁੰਦੀਆਂ ਕਬੂਤਰ ਦੀਆਂ। ਅੱਜ ਆਪਾਂ ਇਸੇ ਚੀਜ਼ ਦੇ ਉੱਪਰ ਹੀ ਗੱਲਬਾਤ ਕਰਾਂਗੇ ਕਿ ਜਿਵੇਂ ਕਿ ਇਨਸਾਨ ਨੂੰ ਜਦੋਂ ਚੱਕਰ ਆਉਂਦਾ ਆ ਤੇ ਇਨਸਾਨ ਡਿੱਗ ਪੈਂਦਾ ਆ, ਠੀਕ ਹੈ। ਜੇਕਰ ਇਨਸਾਨ ਡਿੱਗੇ ਨਾ ਤੇ ਸਿੱਧੀ ਉਹਦੇ ਦਿਮਾਗ ਦੀ ਜਿਹੜੀ ਉਹ ਨਾੜੀ ਆ ਉਹ ਪਾਟ ਸਕਦੀ ਆ ਜਾਂ ਬਲੋਕ ਹੋ ਸਕਦੀ ਆ, ਕੁਛ ਵੀ ਹੋ ਸਕਦਾ। ਕਹਿਣ ਦਾ ਭਾਵ ਆ ਕਿ ਮੌਤ ਹੋ ਸਕਦੀ ਆ, ਠੀਕ ਹੈ, ਕੁਛ ਵੀ ਹੋ ਸਕਦਾ ਆ। ਅਤੇ ਜਦੋਂ ਇਨਸਾਨ ਨੂੰ ਚੱਕਰ ਆ ਜਾਂਦਾ ਆ ਅਤੇ ਉਹ ਡਿੱਗ ਪੈਂਦਾ ਆ, ਕਹਿਣ ਦਾ ਭਾਵ ਕਿ ਜਿਹੜਾ ਖੂਨ ਦਾ ਸਰਕਲ ਉਹ ਦਿਮਾਗ ਤੱਕ ਨਹੀਂ ਜਾ ਪਾਉਂਦਾ, ਠੀਕ ਹੈ। ਉਹ ਜਦੋਂ ਇਨਸਾਨ ਡਿੱਗ ਪੈਂਦਾ ਆ ਅਤੇ ਉਹ ਲੰਮੇ ਪੈਣ ਦੇ ਨਾਲ ਖੂਨ ਦਾ ਜਿਹੜਾ ਸਰਕਲ ਆ ਉਹ ਦਿਮਾਗ ਤੱਕ ਜਾਣਾ ਸ਼ੁਰੂ ਹੋ ਜਾਂਦਾ ਆ ਅਤੇ ਇਨਸਾਨ ਠੀਕ ਹੋ ਜਾਂਦਾ ਚੱਕਰ ਖਾ ਕੇ ਜਦੋਂ ਡਿੱਗ ਪਵੇ। ਅਤੇ ਜੇਕਰ ਉਹ ਇਨਸਾਨ ਆਕੜਿਆ ਰਹੂਗਾ, ਖੜ੍ਹਾ ਰਹੂਗਾ, ਤਾਂ ਉਹਦੀ ਮੌਤ ਹੋ ਹੀ ਜਾਊਗੀ, ਠੀਕ ਹੈ। ਅਤੇ ਦੇਖੋ ਪਰਮਾਤਮਾ ਨੇ ਕਿੰਨਾ ਵਧੀਆ ਚੀਜ਼ ਬਣਾਈ ਹੈ ਕਿ ਚੱਕਰ ਖਾ ਕੇ ਬੰਦਾ ਡਿੱਗਣ ਦੇ ਨਾਲ ਲੰਮੇ ਪੈ ਜਾਂਦਾ ਜਦੋਂ, ਉਸ ਤੋਂ ਬਾਅਦ ਜਦ ਦਿਮਾਗ ਦਾ ਖੂਨ ਹੈ ਜਿਹੜਾ ਉਹ ਦਿਮਾਗ ਨੂੰ ਦੌਰਾ ਕਰਨਾ ਸ਼ੁਰੂ ਕਰ ਦਿੰਦਾ ਆ, ਠੀਕ ਹੈ, ਤੇ ਉਹਦੇ ਨਾਲ ਜਿਹੜਾ ਕੰਮ ਸਾਰਾ ਸੈੱਟ ਆ ਜਾਂਦਾ। ਠੀਕ ਹੈ ਭਰਾਵੋ, ਜਿਹੜੀ ਆਪਾਂ ਨੂੰ ਛਿੱਕ ਹੁੰਦੀ ਆ, ਉਹ ਵੀ ਜਦੋਂ ਕੋਈ ਗਲਤ ਕੋਈ ਚੀਜ਼ ਸਾਡੇ ਫੇਫੜਿਆਂ ਦੇ ਵਿੱਚ ਜਾਣ ਲੱਗਦੀ ਆ, ਉਹ ਐਕਸੈਪਟ ਨਹੀਂ ਕਰਦੇ, ਉਹ ਚੁੱਕ ਕੇ ਉਸੇ ਟਾਈਮ ਹੀ ਬਾਹਰ ਮਾਰਦੇ ਆ। ਠੀਕ ਆ, ਉਸੇ ਟਾਈਮ ਹੀ ਬਾਹਰ ਮਾਰਦੇ ਆ। ਹੁਣ ਉਹ ਜਿਹੜੀਆਂ ਤੇ ਹੋ ਗਈਆਂ ਚਿੱਠੀਆਂ, ਸਾਨੂੰ ਪੜ੍ਹਨ ਦੀ ਜ਼ਰੂਰਤ ਹੁੰਦੀ ਆ, ਆਪਾਂ ਪੜ੍ਹਦੇ ਨਹੀਂ ਗੇ। ਹੁਣ ਕਬੂਤਰਾਂ ਦੇ ਵਿੱਚ ਕੀ ਆ ਕਿ ਜਦੋਂ ਕਬੂਤਰ ਦਾਣੇ ਖਾਣੇ ਘੱਟ ਕਰ ਗਿਆ, ਠੀਕ ਹੈ, ਤੇ ਕੁਛ ਭਰਾ ਕੀ ਕਹਿੰਦੇ ਦਾਣੇ ਖਾਣੇ ਘੱਟ ਕਰ ਗਿਆ ਕਬੂਤਰ ਤੇ ਆਪਾਂ ਇਹਨੂੰ ਦਾਣੇ ਵੱਧ ਦੇਣੇ ਆ। ਠੀਕ ਹੈ ਭਰਾਵੋ, ਜੇਕਰ ਉਹ ਭਰਾ ਦਾਣੇ ਵੱਧ ਦਿੰਦੇ ਆ ਤੇ ਉਹ ਕਬੂਤਰ ਜਿਹੜਾ ਤੁਹਾਡਾ ਨਹੀਂ ਗਾ ਮਰਨਾ, ਉਹ ਤੁਹਾਡਾ ਪੰਜਾਂ ਦਿਨਾਂ 'ਚ ਹੀ ਮਰ ਜਾਊਗਾ। ਸਹੀ ਆ। ਇੱਦਾਂ ਦਾ ਸਰਕਲ ਬਣਾਇਆ। ਦੇਖੋ ਨਾ ਤੇ ਧਰਤੀ ਦੇ ਉੱਪਰ ਇੰਨੇ ਕਾਂ ਆ ਕਿ ਸਾਰਾ ਆਸਮਾਨ ਢੱਕਿਆ ਜਾਵੇ, ਤੇ ਨਾ ਧਰਤੀ ਤੇ ਇੰਨੀਆਂ ਕੀੜੀਆਂ ਆ ਕਿ ਸਾਰੀ ਜ਼ਮੀਨ ਢੱਕੀ ਜਾਵੇ। ਠੀਕ ਹੈ, ਤੇ ਪਰ ਤੁਹਾਨੂੰ ਮਰਿਆ ਕਾਂ ਕਦੀ ਕਿਤੇ ਦਿਸੂਗਾ, ਉਹ ਵੀ ਜਾਂ ਕਿਤੇ ਕਰੰਟ ਪੈ ਗਿਆ ਹੋਊਗਾ, ਠੀਕ ਹੈ, ਤੇ ਜਾਂ ਕਿਸੇ ਵਜ੍ਹਾ ਕਾਰਨ ਡੋਰ ਕਿਸੇ ਵਿੱਚ ਫਸ ਕੇ ਮਰ ਗਿਆ ਹੋਊਗਾ, ਨਹੀਂ ਤੇ ਛੇਤੀ ਇਹ ਚੀਜ਼ਾਂ ਮਰੀਆਂ ਨਹੀਂ ਦਿਸਦੀਆਂ। ਸਹੀ ਨਾ? ਤੇ ਉਹੀ ਗੱਲ ਕਰਦੇ ਆ ਕਿ ਪਰਮਾਤਮਾ ਨੇ ਜੋ ਵੀ ਬਣਾਇਆ ਨਾ, ਉਹ ਸਾਰਾ ਕੁਝ ਸੋਚ ਸਮਝ ਕੇ ਬਣਾਇਆ। ਠੀਕ ਹੈ, ਜੇਕਰ ਉਹਨੇ ਸੌ ਕੁੜੀ ਪੈਦਾ ਕੀਤੀ ਆ ਤੇ ਇੱਕ ਸੌ ਸੋਲਾਂ ਮੁੰਡੇ ਪੈਦਾ ਕੀਤੇ ਆ, ਠੀਕ ਹੈ, ਜਦੋਂ ਉਹ ਚੌਦਾਂ ਕੁ ਸਾਲ ਦੇ ਹੁੰਦੇ ਆ ਮੁੰਡੇ, ਤੇ ਉਦੋਂ ਉਹ ਵਾਲੇ ਮੁੰਡੇ ਜਿਹੜੇ ਸੋਲਾਂ ਮੁੰਡੇ ਉਹ ਮਰ ਜਾਂਦੇ ਆ ਤੇ ਗਿਣਤੀ ਬਰਾਬਰ ਹੋ ਜਾਂਦੀ ਆ। ਹੁਣ ਇੱਥੇ ਕਈ ਭਰਾਵਾਂ ਦੇ ਸਵਾਲ ਉੱਠਣਗੇ ਕਿ ਪੰਜਾਬ 'ਚ ਬਹੁਤ ਜ਼ਿਆਦਾ ਕੁੜੀਆਂ ਮਾਰੀਆਂ ਜਾ ਚੁੱਕੀਆਂ ਆ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਪਿਆ, ਮੈਂ ਪੂਰੀ ਧਰਤੀ ਦੀ ਗੱਲ ਕਰਦਾ ਪਿਆ ਭਰਾਵੋ, ਉਸ ਬੈਲੈਂਸ ਦੀ ਗੱਲ ਕਰਦਾ ਪਿਆ ਆ। ਠੀਕ ਆ, ਤੇ ਉਸੇ ਤਰੀਕੇ ਦੇ ਨਾਲ ਹੀ ਇਨਸਾਨ ਨੇ ਦੇਖੋ ਇੰਨੀ ਜ਼ਿਆਦਾ ਮਸ਼ੀਨਰੀ ਕਰ ਲਈ ਆ ਕਿ ਪੈਰ ਰੱਖਣ ਨੂੰ ਥਾਂ ਨਹੀਂ, ਤੁਸੀਂ ਸੜਕ ਕ੍ਰੋਸ ਨਹੀਂ ਕਰ ਸਕਦੇ। ਠੀਕ ਹੈ, ਜੋ ਇਨਸਾਨ ਨੇ ਬਣਾਇਆ ਉਹ ਸਾਰਾ ਕੁਛ ਗਲਤ ਬਣਾਇਆ, ਜੋ ਪਰਮਾਤਮਾ ਦਾ ਬਣਿਆ ਆ ਉਹ ਕੁਛ ਵੀ ਗਲਤ ਨਹੀਂ ਗਾ। ਠੀਕ ਹੈ, ਉਹ ਸਾਰਾ ਮੇਨਟੇਨ ਕੀਤਾ ਹੋਇਆ ਆ ਪਰਮਾਤਮਾ ਵੱਲੋਂ। ਠੀਕ ਹੈ ਭਰਾਵੋ, ਤੇ ਉਸੇ ਤਰੀਕੇ ਦੇ ਨਾਲ ਹੀ ਜਦੋਂ ਆਪਾਂ ਕਬੂਤਰ ਨੂੰ ਵੱਧ ਦਾਣਾ ਦੇਣਾ ਸ਼ੁਰੂ ਕਰਦੇ ਹਾਂ, ਉਹਦਾ ਸਰੀਰ ਹੀ ਓਨਾ ਕੁ ਖਾਣ ਜੋਗਾ ਹੁੰਦਾ ਜਿੰਨਾ ਕੁ ਕਬੂਤਰ ਚੁੱਕ, ਕਹਿਣ ਦਾ ਭਾਵ ਹੈ ਕਬੂਤਰ ਵੱਧ ਵੀ ਚੁੱਕਣਾ ਚਾਹਵੇ ਨਹੀਂ ਚੁੱਕ ਸਕਦਾ। ਠੀਕ ਹੈ, ਉਹਦਾ ਜਿਹੜਾ ਅੰਦਰੋਂ ਸਰੀਰ ਓਨੀ ਆਗਿਆ ਨਹੀਂ ਦਿੰਦਾ ਪਿਆ ਪਚਾਉਣ ਦੀ। ਇਹੀ ਸਰਕਲ ਇੱਕ ਜੁੜਿਆ ਹੋਇਆ ਆ। ਤੇ ਜਦੋਂ ਕਬੂਤਰ ਨੂੰ ਆਪਾਂ ਵੱਧ ਦਾਣਾ ਦੇ ਦਿੰਦੇ ਆ, ਉਹਦੀ ਪਾਚਨ ਸ਼ਕਤੀ ਜਿਹੜੀ ਉਹ ਖਰਾਬ ਹੋ ਜਾਂਦੀ ਆ। ਉਹਦੇ ਕੋਲ ਓਨਾ ਕੁ ਦਾਣਾ ਚੁੱਕਿਆ ਜਾਂਦਾ ਆ ਜਿੰਨਾ ਕੁ ਉਹ ਪਚਾ ਸਕਦਾ ਆ। ਠੀਕ ਆ, ਉਹ ਤੋਂ ਵੱਧ ਨਹੀਂ ਪਚਾ ਸਕਦਾ ਉਹ ਕਬੂਤਰ ਦਾਣਾ। ਤੇ ਇਸ ਕਰਕੇ ਮੇਰੇ ਵੀਰ ਭਰਾ ਧੱਕਾ ਨਾ ਕਰਿਆ ਕਰੋ। ਤੇ ਜਦੋਂ ਜ਼ਿਆਦਾ ਕਬੂਤਰਾਂ ਦੇ ਮੂੰਹ ਕਾਹਦੇ ਨਾਲ ਪੱਕਦੇ ਆ? ਬਹੁਤ ਭਰਾ ਭੋਰੇ ਪਾਉਂਦੇ ਆ ਰੋਟੀ ਦੇ ਕਬੂਤਰਾਂ ਨੂੰ, ਠੀਕ ਆ। ਤੇ ਜਦੋਂ ਭਰਾਵੋ ਆਪਾਂ ਗਰਮ ਗਰਮ ਭੋਰੇ ਪਾਉਂਦੇ ਜਾਂ ਤਾਜ਼ੇ ਭੋਰੇ ਪਾਉਂਦੇ ਆ, ਉਹਦੇ ਨਾਲ ਜ਼ਿਆਦਾ ਮੂੰਹ ਪੱਕਣ ਦੇ ਕਾਰਨ ਬਣ ਜਾਂਦੇ ਕਬੂਤਰ ਦੇ, ਠੀਕ ਆ। ਹੋਰ ਵੀ ਦਾਣੇ ਨਾਲ ਬਣਦੇ ਆ, ਪਰ ਰੋਟੀ ਦੇ ਨਾਲ ਜ਼ਿਆਦਾ ਬਣ ਜਾਂਦੇ, ਤਾਜ਼ੀ ਰੋਟੀ ਨਾਲ। ਇਸ ਕਰਕੇ ਕਹਿੰਦੇ ਆ ਕਿ ਬੇਹੀ ਰੋਟੀ ਪਾਉਣੀ ਚਾਹੀਦੀ ਕਬੂਤਰਾਂ ਨੂੰ, ਬਾਸੀ ਰੋਟੀ ਪਾਉਣੀ ਚਾਹੀਦੀ ਆ। ਰਾਤ ਨੂੰ ਪਕਾ ਕੇ ਰੱਖ ਲਓ, ਸਵੇਰੇ ਪਾਵੋ, ਠੀਕ ਆ। ਇਹ ਜਿਹੜੀ ਹੈਗੀ ਨਾ ਆਪਣੇ ਤਾਜ਼ੀ ਰੋਟੀ, ਇਹ ਗਰਮੈਸ਼ ਕਰਦੀ ਜਾ ਕੇ, ਠੀਕ ਹੈ। ਇਹ ਛੇਤੀ ਪਚਦੀ ਨਹੀਂ ਗੀ ਤੇ ਇਹ ਆਪਣੇ ਕਬੂਤਰ ਦੀ ਪੇਟੀ ਵਿੱਚ ਵੀ ਗਰਮੈਸ਼ ਪੈਦਾ ਕਰ ਦਿੰਦੀ ਹੈ ਤੇ ਪੋਟੇ ਵਿੱਚ ਵੀ ਗਰਮੈਸ਼ ਪੈਦਾ ਕਰ ਦਿੰਦੀ ਹੈ। ਨਾ ਪਚਣ ਦੇ ਕਾਰਨ ਜਦੋਂ ਗਰਮੈਸ਼ ਹੋ ਜਾਂਦੀ ਹੈ, ਕਬੂਤਰ ਦਾ ਮੂੰਹ ਪੱਕ ਜਾਂਦਾ, ਠੀਕ ਹੈ। ਮੂੰਹ ਜਦੋਂ ਪੱਕ ਗਿਆ ਤੇ ਮੈਂ ਇੱਕ ਦੋ ਰਿਕਾਰਡਿੰਗਾਂ ਵੀ ਸੁਣੀਆਂ ਗਰੁੱਪਾਂ ਦੇ ਵਿੱਚ ਜਾਂ ਕੁਛ ਵੀਡੀਓ ਦੇਖੀਆਂ ਮੈਂ ਕਿ ਭਰਾਵਾਂ ਦੇ ਇੱਦਾਂ ਹੀ ਛਾਲੇ ਹੋਣ ਨਾਲ ਕਬੂਤਰ ਗਏ ਮਰ, ਠੀਕ ਹੈ। ਉਹਨਾਂ ਦਵਾਈਆਂ ਵੀ ਦਿੱਤੀਆਂ ਕਈ ਤਰ੍ਹਾਂ ਦੀਆਂ, ਤੇ ਭਰਾਵੋ ਦਵਾਈਆਂ ਉਹ ਹੋਰ ਜ਼ਿਆਦਾ ਖੁਸ਼ਕ ਕਰਦੀਆਂ ਆ, ਛੇਤੀ ਉਹ ਕੰਮ ਨਹੀਂ ਕਰਦੀਆਂ। ਇੱਥੇ ਮੈਂ ਸੌਖਾ ਜਿਹਾ ਇਲਾਜ ਦੱਸਣ ਲੱਗਾ ਤੁਹਾਨੂੰ, ਜੇ ਮੇਰੇ ਵੀਰ ਭਰਾ ਕਰ ਸਕਣ ਤੇ। ਕਬੂਤਰਾਂ ਨੂੰ ਤੁਸੀਂ ਸਿਰਫ ਦਸ ਤੋਂ ਪੰਦਰਾਂ ਐਮ ਐਲ ਲੱਸੀ ਦੇਣੀ ਆ ਦੋ ਦਿਨ, ਠੀਕ ਹੈ, ਤੇ ਪੰਜ ਸੱਤ ਦਿਨ ਛੱਡ ਕੇ ਇੱਕ ਵਾਰੀ ਫੇਰ ਦੇ ਦੇਣੀ ਆ, ਸਹੀ ਆ। ਉਹਦੇ ਨਾਲ ਜਿਹੜੇ ਕਬੂਤਰ ਦੇ ਮੂੰਹ ਦੇ ਛਾਲੇ ਆ ਉਹ ਠੀਕ ਹੋ ਜਾਣਗੇ, ਸਹੀ ਆ ਭਰਾਵੋ। ਤੇ ਅੱਖਾਂ ਵੀ ਇਹਨਾਂ ਕਾਰਨਾਂ ਕਰਕੇ ਹੀ ਆਉਂਦੀਆਂ ਆ, ਸਹੀ ਆ। ਜਦੋਂ ਅੰਦਰ ਇਨਫੈਕਸ਼ਨ ਹੋ ਜਾਂਦੀ ਆ ਕਬੂਤਰ ਦੇ ਗਰਮੈਸ਼ ਦੇ ਨਾਲ, ਤੇ ਉਹਨਾਂ ਕਾਰਨਾਂ ਕਰਕੇ ਕਬੂਤਰ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ। ਸਿੱਲ ਸਲਾਬ ਤੇ ਚਲੋ ਜਦੋਂ ਖੁੱਡੇ 'ਚ ਰਹਿੰਦੀ ਆ, ਸਿੱਲ ਸਲਾਬ ਇੱਕ ਤੇ ਸਮੈਲ ਨਾਲ ਹੁੰਦੀ ਆ, ਤੇ ਦੂਸਰਾ ਇਹ ਆ ਕਿ ਦਾਣਾ ਪਚਣਾ ਘੱਟ ਹੋ ਜਾਂਦਾ ਕਬੂਤਰ ਨੂੰ ਸਮੈਲ ਦੇ ਵਿੱਚ, ਠੀਕ ਹੈ। ਉੱਥੋਂ ਇਹ ਵਾਲੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਜਨਮ ਲੈ ਲੈਂਦੀਆਂ ਆ। ਹੁਣ ਕਬੂਤਰ ਤੁਹਾਡੇ ਦਾ ਮੂੰਹ ਪੱਕ ਗਿਆ, ਉਹ ਦਾਣਾ ਘੱਟ ਖਾ ਰਿਹਾ ਆ। ਕਿਉਂ ਖਾ ਰਿਹਾ? ਉਹਦਾ ਸਰੀਰ ਉਹਨੂੰ ਸੁਨੇਹਾ ਦੇ ਰਿਹਾ ਆ ਕਿ ਤੂੰ ਇੰਨਾ ਕੁ ਹੀ ਖਾਣਾ ਆ, ਜੇ ਵੱਧ ਖਾਧਾ ਤੇਰੇ ਅੰਦਰ ਤੇ ਪਹਿਲਾਂ ਗਰਮੈਸ਼ ਪਈ ਆ, ਠੀਕ ਹੈ। ਉਹਦਾ ਮੂੰਹ ਹੀ ਪਕਾ ਦਿੱਤਾ, ਹੋਰ ਨਹੀਂ ਕੋਈ ਚੀਜ਼ ਉਹਦੀ ਪੱਕੀ, ਉਹਦਾ ਮੂੰਹ ਪਕਾ ਦਿੱਤਾ ਆ ਕਿ ਨਹੀਂ ਬਸ ਇਹ ਤੋਂ ਜ਼ਿਆਦਾ ਨਹੀਂ ਗਾ ਖਾਣਾ, ਘੱਟ ਖਾਣਾ। ਥੋੜ੍ਹੇ ਦਿਨ ਉਹ ਘੱਟ ਖਾਊਗਾ ਤੇ ਉਹਦੀ ਜਿਹੜੀ ਗਰਮੈਸ਼ ਆ ਪੋਟੇ ਦੀ ਉਹ ਸਹੀ ਹੋ ਜਾਊਗੀ। ਉਸ ਤੋਂ ਬਾਅਦ ਉਹ ਕਬੂਤਰ ਠੀਕ ਹੋਣਾ ਸ਼ੁਰੂ ਹੋ ਜਾਊਗਾ, ਸਹੀ ਹੈ ਨਾ। ਤੇ ਜੇਕਰ ਉਹਦਾ ਮੂੰਹ ਨਾ ਪੱਕਿਆ ਤੇ ਉਹ ਰੋਜ਼ ਹੀ ਦਾਣੇ ਖਾਂਦਾ ਰਹੂਗਾ ਫਿਰ ਵੱਧ, ਠੀਕ ਹੈ, ਉਹ ਵੱਧ ਦਾਣੇ ਖਾਂਦਾ ਰਹੂਗਾ। ਹਾਲਾਂਕਿ ਬਾਹਰ ਵਾਲੇ ਕਬੂਤਰ ਇੱਦਾਂ ਨਹੀਂ ਗੇ ਕਰਦੇ, ਉਹਨਾਂ ਨੂੰ ਪਚ ਵੀ ਜਾਂਦਾ ਆ, ਉਹ ਮਰਜ਼ੀ ਮੁਤਾਬਕ ਪਾਣੀ ਪੀ ਲੈਂਦੇ। ਇਹ ਸਾਡੇ 'ਤੇ ਡਿਪੈਂਡ ਆ, ਉਹਦੇ ਕਾਰਨ ਇਹ ਕਬੂਤਰ ਲਾਲਚ ਕਰ ਲੈਂਦੇ ਆ, ਠੀਕ ਹੈ ਨਾ। ਆਪਾਂ ਕਦੋਂ ਖੋਲ੍ਹਣਾ ਕਦੋਂ ਨਹੀਂ ਖੋਲ੍ਹਣਾ। ਆਪਣੇ ਤੇ ਕਬੂਤਰਾਂ ਦਾ ਇੱਦਾਂ ਦਾ ਹਿਸਾਬ ਕਿਤਾਬ ਹੈ ਕਿ ਜੇਕਰ ਕਬੂਤਰ ਆਪਣੇ ਇੱਕ ਦਿਨ ਜਾਂ ਤਾਂ ਪਾਣੀ ਘੱਟ ਪੀਣ ਜਾਂ ਦਾਣਾ ਘੱਟ ਖਾਣ ਤੇ ਕਬੂਤਰ ਆਪਣੇ ਹਰੀਆਂ ਬਿੱਠਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹ ਟਾਈਮ ਟੇਬਲ ਦੇ ਉੱਪਰ ਲੱਗ ਗਏ ਆ ਕਬੂਤਰ, ਸਹੀ ਹੈ। ਉਸ ਟਾਈਮ ਦੇ ਉੱਪਰ ਮੈਨੂੰ ਉਹਨਾਂ ਨੂੰ ਦਾਣਾ ਪਾਣੀ ਦੇਣਾ ਹੀ ਪੈਂਦਾ। ਤੇ ਜੇਕਰ ਮੈਂ ਉਹਨਾਂ ਨੂੰ ਪੱਟਣਾ ਆ, ਕਹਿਣ ਦਾ ਭਾਵ ਹੈ ਕਿ ਮੈਂ ਦਾਣਾ ਉਹਨਾਂ ਦਾ ਅੱਗੇ ਪਿੱਛੇ ਕਰਨਾ ਆ, ਤਾਂ ਉਹ ਮੈਨੂੰ ਹੌਲੀ ਹੌਲੀ ਕਰਕੇ ਕਰਨਾ ਪਊਗਾ, ਸਟੈਪ ਵਾਈਜ਼ ਕਰਨਾ ਪਊਗਾ, ਠੀਕ ਹੈ। ਮੈਨੂੰ ਘੱਟੋ ਘੱਟ ਅੱਧੇ ਘੰਟੇ ਤੋਂ ਲੈ ਕੇ ਹੌਲੀ ਹੌਲੀ ਘੰਟਿਆਂ ਦਾ ਫਰਕ ਪਾਉਣਾ ਪਊਗਾ, ਫੇਰ ਮੇਰੇ ਕਬੂਤਰ ਜਿਹੜੇ ਹਰੀਆਂ ਬਿੱਠਾਂ ਵੀ ਨਹੀਂ ਕਰਨਗੇ ਤਾਂ ਟਾਈਮ ਟੇਬਲ ਵੀ ਆਪਣਾ ਨਵਾਂ ਸੈੱਟ ਕਰ ਲੈਣਗੇ, ਸਹੀ ਹੈ ਭਰਾਵੋ। ਤੇ ਇਹ ਗੱਲਾਂ ਮੇਰੇ ਵੀਰ ਭਰਾ ਧਿਆਨ ਵਿੱਚ ਰੱਖਿਓ ਕਿ ਜਿਹੜਾ ਮੂੰਹ ਪੱਕਣ ਦਾ ਕਾਰਨ ਹੈ, ਇਹ ਤੁਸੀਂ ਲੱਸੀ ਦੇ ਕੇ ਠੀਕ ਕਰ ਸਕਦੇ ਆ, ਤੇ ਕਾਰਨ ਵੀ ਦੱਸਤਾ, ਇਲਾਜ ਵੀ ਦੱਸ ਦਿੱਤਾ ਤੁਹਾਨੂੰ, ਠੀਕ ਹੈ। ਇਹ ਵਾਲਾ ਕਾਰਨ ਬਣਦਾ ਆ।
ਤੇ ਕੋਸ਼ਿਸ਼ ਕਰੋ ਕਿ ਜਿੰਨਾ ਕਬੂਤਰਬਾਜੀ ਨੂੰ ਸਮਝਿਆ ਜਾਂਦਾ ਆ, ਓਨਾ ਸਮਝੋ, ਠੀਕ ਹੈ। ਤੁਸੀਂ ਆਪ ਹੀ ਆਪਣੇ ਕਬੂਤਰ ਠੀਕ ਕਰ ਸਕਦੇ ਆ, ਮੈਂ ਤੁਹਾਡੇ ਕਬੂਤਰ ਠੀਕ ਨਹੀਂ ਕਰ ਸਕਦਾ। ਤੁਸੀਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਇਆਂ ਹੀ ਸਾਰੇ ਇਲਾਜ ਕਰਨੇ ਆ ਭਰਾਵੋ, ਠੀਕ ਆ। ਤੇ ਮੈਂ ਨਹੀਂ ਭਰਾਵੋ ਬਹੁਤਾ ਨਹੀਂ ਤੁਹਾਨੂੰ ਦੱਸ ਸਕਦਾ ਕਿ ਪਤਾ ਨਹੀਂ ਤੁਹਾਡੇ ਕਬੂਤਰਾਂ ਦੀ ਕੀ ਕੰਡੀਸ਼ਨ ਆ, ਮੈਂ ਕੋਈ ਹੋਰ ਇਲਾਜ ਦੱਸ ਦਵਾਂ, ਉਹ ਕੰਮ ਨਾ ਕਰੇ, ਬਾਅਦ ਵਿੱਚ ਤੁਸੀਂ ਕਹੋ ਕਿ ਯਾਰ ਬੰਦੇ ਨੇ ਦੱਸਿਆ ਤੇ ਇਹਨੇ ਕੰਮ ਨਹੀਂ ਕੀਤਾ, ਹਨਾ। ਉਹ ਬਿਮਾਰੀ ਕੋਈ ਹੋਰ ਹੋਵੇ ਤੇ ਇਲਾਜ ਤੁਸੀਂ ਕੋਈ ਹੋਰ ਕਰਦੇ ਰਹੋ ਮੇਰੇ ਦੱਸੇ ਮੁਤਾਬਕ, ਇੱਦਾਂ ਨਹੀਂ ਹੋ ਸਕਦੀ, ਸਹੀ ਆ। ਸਿਰਫ ਤੁਹਾਨੂੰ ਕਬੂਤਰ ਨੂੰ ਸਮਝਣਾ ਪਊਗਾ, ਕਬੂਤਰ ਦੇ ਅੰਦਰ ਗਰਮੀ ਪਈ ਆ ਕਿ ਕੀ ਕਾਰਨ ਬਣਿਆ ਆ, ਸਹੀ ਆ। ਜ਼ਿਆਦਾਤਰ ਜਿਹੜੇ ਆਪਣੇ ਜੋੜਿਆਂ ਵਾਲੇ ਕਬੂਤਰ ਹੁੰਦੇ, ਉਹ ਵੀ ਸੋਕੇ 'ਚ ਜਾਣ ਦਾ ਕਾਰਨ ਇਹੀ ਹੁੰਦਾ, ਕਬੂਤਰ ਤਲਖ ਹੋ ਜਾਂਦੇ ਆ, ਫਟਾਫਟ ਦਾਣੇ ਖਾਂਦੇ ਆ, ਆ ਕੇ ਆਂਡਿਆਂ 'ਤੇ ਬੈਠ ਜਾਂਦੇ ਆ, ਠੀਕ ਆ। ਫਟਾਫਟ ਸੁੱਕੇ ਭੁੱਜੇ ਜਿਹੇ ਦਾਣੇ ਖਾਂਦੇ, ਆ ਕੇ ਆਂਡਿਆਂ 'ਤੇ ਬੈਠ ਜਾਂਦੇ ਆ ਤੇ ਪਾਣੀ ਘੱਟ ਪੀਂਦੇ ਆ, ਉਹਦੇ ਨਾਲ ਵੀ ਕਬੂਤਰ ਜਿਹੜੇ ਤਲਖ ਹੋ ਜਾਂਦੇ ਆ, ਸੋਕੇ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਆ, ਸਹੀ ਆ। ਤੇ ਦੂਸਰਾ, ਬੜੇ ਭਰਾਵਾਂ ਦੀਆਂ ਕਬੂਤਰੀਆਂ ਦੀਆਂ ਲੱਤਾਂ ਖੜੀਆਂ, ਤੇ ਆਪਾਂ ਨੇ ਜਿੰਨੇ ਭਰਾਵਾਂ ਨੂੰ ਹੁਣ ਤੱਕ ਇਲਾਜ ਦੱਸਿਆ, ਉਹਨਾਂ ਦੇ ਕਬੂਤਰ ਠੀਕ ਹੋਏ ਭਰਾਵੋ, ਠੀਕ ਹੈ। ਲੱਤਾਂ ਖੜਨ ਦਾ ਕਾਰਨ ਕੀ ਹੁੰਦਾ ਆ ਕਿ ਕਬੂਤਰਾਂ ਨੂੰ ਹਵਾ ਪੈ ਜਾਂਦੀ ਆ, ਸਹੀ ਆ। ਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਆ ਕਿ ਜੇਕਰ ਕਿਸੇ ਔਰਤ ਦੇ ਬੱਚਾ ਹੁੰਦਾ, ਉਹਨੂੰ ਸਵਾ ਮਹੀਨਾ ਉਹਦੀ ਦੱਬ ਘੁੱਟ ਹੁੰਦੀ ਆ ਕਿ ਜਾਂ ਹਨਾ ਉਹਦਾ ਘਰ ਦੇ ਇਲਾਜ ਕਰਦੇ ਆ ਆਪਣੇ ਮੁਤਾਬਕ ਜਿਵੇਂ ਦਾ ਵੀ ਹੁੰਦਾ ਆ, ਉਸ ਤਰੀਕੇ ਨਾਲ ਜਦੋਂ ਕਬੂਤਰੀ ਦੀਆਂ ਮੈਂ ਲੱਤਾਂ ਘੁੱਟਣ ਨੂੰ ਨਹੀਂ ਤੁਹਾਨੂੰ ਕਹਿੰਦਾ ਕਿ ਇਹ ਆ ਕਿ ਕਬੂਤਰੀ ਜਦੋਂ ਆਪਾਂ ਜੋੜੇ ਲਾਉਂਦੇ ਆ, ਥੋੜ੍ਹਾ ਗਰਮ ਦਾਣਾ ਰੱਖੋ ਕਬੂਤਰਾਂ ਨੂੰ, ਠੀਕ ਆ। ਉਹ ਆਂਡੇ ਜਿਹੜੇ ਸੌਖੇ ਦੇ ਕੇ ਉਹਦੀਆਂ ਲੱਤਾਂ ਨਾ ਖੜਨ, ਹਵਾ ਪੈ ਜਾਂਦੀ ਆ। ਤੇ ਜਿਹੜੀ ਕਬੂਤਰੀ ਬਿਲਕੁਲ ਵੀ ਬੈਠ ਹੀ ਗਈ ਆ, ਬਿਲਕੁਲ ਲੱਤਾਂ ਤੇ ਨਹੀਂ ਖੜਦੀ, ਉਹਨੂੰ ਭਰਾਵੋ ਤੁਸੀਂ ਹਲਕੇ ਹਲਕੇ ਇੱਕ ਦੋ ਦਿਨ ਕਾੜੇ ਦਵੋ, ਠੀਕ ਆ। ਇਲਾਚੀ ਲੈ ਲਵੋ ਵੱਡੀ, ਲੌਂਗ ਲੈ ਲਵੋ, ਥੋੜ੍ਹੀ ਜਿਹੀ ਸੁੰਢ ਲੈ ਲਵੋ, ਇੱਕ ਮੁਨੱਕਾ ਲੈ ਲਵੋ, ਠੀਕ ਹੈ। ਇਹਨਾਂ ਦਾ ਹਲਕਾ ਜਿਹਾ ਕਾੜਾ ਬਣਾ ਕੇ ਤੇ ਤੁਸੀਂ ਕੀ ਕਰਨਾ, ਪਹਿਲਾਂ ਜਾਂ ਮੱਖਣ ਦੇ ਲੈਣਾ ਥੋੜ੍ਹਾ ਜਿਹਾ, ਠੀਕ ਆ, ਕਬੂਤਰੀ ਨੂੰ ਮੱਖਣ ਦੇ ਕੇ ਉਸ ਤੋਂ ਬਾਅਦ ਇਹ ਵਾਲਾ ਕਾੜਾ ਦੇ ਕੇ, ਜਿਵੇਂ ਕਿ ਤੁਸੀਂ ਚਾਲੀ ਐਮ ਐਲ ਦੇ ਵਿੱਚ ਬਣਾ ਲੈਣਾ, ਜਦੋਂ ਵੀਹ ਐਮ ਐਲ ਰਹਿ ਜਾਵੇ ਉਹਦੇ ਵਿੱਚੋਂ ਵੀਹ ਐਮ ਐਲ ਵਿੱਚੋਂ ਤੁਸੀਂ ਪੰਜ ਐਮ ਐਲ ਲੈਣਾ ਤੇ ਪੰਜ ਐਮ ਐਲ ਫੋਕਾ ਪਾਣੀ ਲੈਣਾ ਕੋਸਾ ਜਿਹਾ, ਉਹ ਤੁਸੀਂ ਆਪਸ ਵਿੱਚ ਮਿਕਸ ਕਰਕੇ ਕਬੂਤਰੀ ਨੂੰ ਦੇ ਦੇਣਾ ਆ। ਤੇ ਇਹ ਵੀ ਹੋ ਸਕਦਾ ਤੁਸੀਂ ਵੱਖਰੀ ਰੱਖਣੀ ਆ ਕਬੂਤਰੀ, ਕਬੂਤਰ ਤੰਗ ਨਾ ਕਰਨ। ਤੇ ਦੂਸਰਾ ਭਰਾਵੋ, ਉਹਨੂੰ ਤੁਸੀਂ ਹਲਕਾ ਜਿਹਾ ਦੱਬੂ ਵੀ ਲਗਾ ਲੈਣਾ ਆ, ਠੀਕ ਹੈ। ਤੇ ਜਿੰਨਾ ਤੁਸੀਂ ਕੇਅਰ ਕਰ ਲਓਗੇ ਓਨੀ ਜਲਦੀ ਉਹ ਠੀਕ ਹੋ ਜਾਵੇਗੀ, ਸਹੀ ਆ। ਤੇ ਕਾੜੇ ਦੇ ਦੇ ਕੇ ਖੁਸ਼ਕ ਵੀ ਨਹੀਂ ਕਰ ਦੇਣੀ, ਬਸ ਦੋ ਤਿੰਨ ਕਾੜੇ ਹੀ ਦੇਣੇ ਆ ਤੇ ਨਾਲ ਮੱਖਣ ਜ਼ਰੂਰ ਦੇਣਾ ਆ ਭਰਾਵੋ, ਜਾਂ ਤੁਸੀਂ ਮਲਾਈ ਦੇ ਸਕਦੇ ਆ, ਠੀਕ ਹੈ। ਤੇ ਉਹਦੇ ਨਾਲ ਜਿਹੜੀ ਕਬੂਤਰੀ ਆ ਤੁਹਾਡੀ ਥੋੜ੍ਹੇ ਦਿਨਾਂ ਦੇ ਵਿੱਚ ਹੀ, ਚਾਰਾਂ ਪੰਜਾਂ ਦਿਨਾਂ ਦੇ ਵਿੱਚ ਹੀ ਕਬੂਤਰੀ ਤੁਹਾਡੀ ਤੁਰਨ ਲੱਗ ਪਏਗੀ, ਬਿਲਕੁਲ ਸੈੱਟ ਹੋ ਜਾਏਗੀ, ਠੀਕ ਹੈ। ਤੇ ਇਹ ਮੇਰੇ ਵੀਰ ਭਰਾ ਆਪਣਾ ਇਲਾਜ ਕਰ ਲਿਓ ਕਬੂਤਰੀਆਂ ਦਾ, ਕਿਉਂਕਿ ਬਹੁਤ ਭਰਾਵਾਂ ਦੇ ਫੋਨ ਆਏ ਕਿ ਇੱਦਾਂ ਦੇ ਕਾਰਨ ਬਣਦੇ ਪਏ ਆ, ਸਹੀ ਆ। ਤੇ ਦੂਸਰੀ ਜਿਹੜੀ ਮੈਂ ਬਿਮਾਰੀ ਬਾਰੇ ਗੱਲਬਾਤ ਕੀਤੀ ਸੀ ਆ ਅੱਜ ਤੋਂ ਦੋ ਚਾਰ ਵੀਡੀਓ ਪਹਿਲਾਂ, ਬਹੁਤ ਭਰਾਵਾਂ ਦੇ ਕਬੂਤਰ ਉੱਦਾਂ ਹੋਏ ਆ ਬਿਮਾਰ, ਠੀਕ ਹੈ। ਜਿਹੜਾ ਮੈਂ ਕਹਿੰਦਾ ਸੀ ਵਾਇਰਸ ਹੁੰਦਾ ਕਬੂਤਰਾਂ ਦੇ ਵਿੱਚ, ਇੱਕਦਮ ਹੀ ਕਬੂਤਰ ਬਿੱਠਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਪਤਲੀਆਂ, ਵਿੱਚ ਚਿੱਟੀ ਹੁੰਦੀ ਆ ਤੇ ਕਬੂਤਰ ਸੁਸਤ ਹੋ ਕੇ ਬਹਿਣੇ ਸ਼ੁਰੂ ਹੋ ਜਾਂਦੇ ਆ। ਤੇ ਉਹ ਕੋਈ ਡਰਨ ਵਾਲਾ ਕਾਰਨ ਨਹੀਂ ਗਾ। ਜੇਕਰ ਤੁਹਾਡੇ ਕਬੂਤਰ ਸਟਰੋਂਗ ਹੈ ਤੇ ਉਹ ਕਬੂਤਰ ਤੁਹਾਡੇ ਭਰਾਵੋ ਦੋਵਾਂ ਚਾਰਾਂ ਦਿਨਾਂ ਵਿੱਚ ਹੀ ਕਵਰ ਹੋ ਜਾਣਗੇ, ਠੀਕ ਹੈ। ਤੇ ਬਸ ਤੁਸੀਂ ਕੇਅਰ ਕਰਨੀ ਆ। ਉਹ ਵੀਡੀਓ ਪਿੱਛੇ ਜਾ ਕੇ ਦੇਖ ਲਿਓ ਕਿ ਮੈਂ ਸ਼ਾਇਦ ਉਹਦੇ ਉੱਪਰ ਟਾਈਟਲ ਇਹ ਵਾਲਾ ਲਿਖਿਆ ਕਿ ਆਉਣ ਵਾਲੀ ਬਿਮਾਰੀ ਤੋਂ ਆਪਣੇ ਕਬੂਤਰਾਂ ਨੂੰ ਬਚਾ ਲਵੋ, ਠੀਕ ਹੈ। ਆਹ ਵਾਲਾ ਟਾਈਟਲ ਹੋ ਸਕਦਾ ਆ, ਤੇ ਉਹ ਤੁਸੀਂ ਦੇਖ ਕੇ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਫਰੋਲ ਫਰੋਲ ਕੇ ਦੇਖੋ, ਮੇਰੇ ਵਿਊ ਵਧਣ, ਠੀਕ ਹੈ ਨਾ। ਕਿ ਮੈਂ ਟਾਈਟਲ ਹੀ ਤੁਹਾਨੂੰ ਸਿੱਧਾ ਦੱਸ ਦਿੱਤਾ ਆ ਕਿ ਇਹ ਨਾ ਹੋਵੇ ਕਿ ਤੁਸੀਂ ਸਾਰੀਆਂ ਸਾਰੀਆਂ ਫਰੋਲ ਕੇ ਕਹੋ ਬਾਅਦ ਵਿੱਚ ਕਿ ਯਾਰ ਉਹ ਵੀਡੀਓ ਲੱਭੀ ਨਹੀਂ ਗੀ, ਸਹੀ ਨਾ। ਤੇ ਆਹ ਟਾਈਟਲ ਤੁਹਾਨੂੰ ਮੈਂ ਦੱਸ ਦਿੱਤਾ ਆ। ਆਹ ਦੋ ਚਾਰ ਵੀਡੀਓ ਦੇ ਵਿੱਚ ਵਿੱਚ ਹੋਣੀ ਆ, ਕਿਉਂਕਿ ਮੈਂ ਦੇਖੀ ਨਹੀਂ ਗੀ ਪਹਿਲਾਂ, ਇੰਨਾ ਕੁ ਟਾਈਟਲ ਮੈਨੂੰ ਯਾਦ ਆ। ਤੇ ਉਹ ਤੁਸੀਂ ਦੇਖ ਲਿਓ ਜਾ ਕੇ, ਤੇ ਉਹਦੇ ਵਿੱਚ ਮੈਂ ਬਿਮਾਰੀ ਬਾਰੇ ਸਾਰਾ ਦੱਸਿਆ ਆ ਭਰਾਵੋ। ਤੇ ਇਹ ਆ ਕਿ ਚਲੋ ਤੁਹਾਡਾ ਫਾਇਦਾ ਹੋ ਜਾਊਗਾ ਸਾਰਿਆਂ ਦਾ, ਠੀਕ ਆ। ਤੇ ਆਪਣੇ ਦੇ ਦਿੱਤੇ ਆ, ਕੁਛ ਕਬੂਤਰੀਆਂ ਨੇ ਆਂਡੇ ਦੇ ਦਿੱਤੇ ਆ। ਆ ਵੀ ਜੋੜਾ ਆਂਡੇ ਦੇਣ ਨੂੰ ਬੈਠਾ ਆ, ਤਿਆਰ ਆ। ਇੱਧਰ ਵੀ ਦੇ ਦਿੱਤੇ ਆ, ਉੱਪਰ ਵੀ ਦਿੱਤੇ ਆ। ਤੇ ਬਾਕੀ ਚਲੋ ਦੇਖੋ ਹੁਣ ਕੀ ਬਣਦਾ ਨਾ ਸਮੇਂ ਦੇ ਹਿਸਾਬ ਦੇ ਨਾਲ। ਤੇ ਠੀਕ ਆ ਭਰਾਵੋ, ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।